ਹੋਰ ਜੀ ਕੀ ਹਾਲ ਚਾਲ ਆ? ਅੱਜ ਅਸੀਂ ਕੱਢੀ ਹੈ ਜੀ ਫੀਟਰ ਸ਼ਾਫਟ। ਇੱਕ ਅੱਜ ਬੰਦਾ ਆਇਆ ਨਹੀਂ ਸਾਡਾ ਅੱਜ। ਕਾਲੇ ਸਤਿ ਸ੍ਰੀ ਅਕਾਲ ਬੁਲਾਓ ਵੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਵੀਰ ਭਰਾਵਾਂ ਨੂੰ।
ਇਹ ਸਾਡਾ ਫੋਰਮੈਨ ਆ ਜੀ,
ਇੱਕ ਜੋ ਸੱਪ ਨਿਕਲਿਆ ਬਾਈ,
ਇਹ ਲਾਡੀ ਹੈ ਪੁੱਛਾਂ ਵਾਲਾ ਬਾਬਾ। ਤੇ ਅੱਜ ਜਿਹੜਾ ਸਾਡਾ ਰੂਪ ਆ ਬੰਦਾ, ਉਹ ਅੱਜ ਆਇਆ ਨਹੀਂ, ਪਹੁੰਚਿਆ ਨਹੀਂ।
ਉਹ ਸਾਡਾ ਮੋਦੀ।
ਹੋਰ ਸੁਣਾ ਫਿਰ ਗੁਰਪ੍ਰੀਤ ਕੋਈ ਗੱਲਬਾਤ?
ਗੱਲਬਾਤ ਕੀ ਆ,
ਹੂੰ ਤੇਰੇ ਤੇ ਤਾਂ ਬਾਹਲਾ ਵੱਡਾ ਭਾਰ ਪੈ ਗਿਆ ਲੱਗਦਾ ਮੈਨੂੰ।
ਹੋਰ ਬਹੁਤ ਜ਼ਿਆਦਾ
ਹੂੰ ਜ਼ਿੰਮੇਵਾਰੀ ਬਾਹਲੀ ਤਕੜੀ ਤਾਂ ਨਹੀਂ ਹੋ ਗਈ ਕਿਤੇ?
ਬਾਹਲੀ ਤਗੜੀ ਹੋ ਗਈ, ਕੋ ਲਾਡੀ ਦੀ ਪੈ ਗਈ।
ਆਹੋ, ਲਾਡੀ ਵਾਲੀ ਜ਼ਿੰਮੇਵਾਰੀ ਜ਼ਿਆਦਾ ਤਕੜੀ ਲੱਗਦੀ।
ਹੂੰ ਲਾਡੀ ਕਾਹ ਤੇ ਯਾਰ ਮੈਨੂੰ ਭਰਜਾਈ ਕਹਿੰਦੀ ਇੱਥੇ ਛੱਡ ਕੇ ਜਾਈਂ, ਐਡਾ ਤੂੰ ਕੀ ਕੀਤਾ?
ਇਹ ਆਹ ਖੋਲਣੀ ਪੈਣੀ ਆਹ। ਭਰਜਾਈਆਂ ਬਈ ਤੇਰੀਆਂ ਰੱਖੀਆਂ ਬਾਹਲੀਆਂ ਤੇਰੇ ਬਾਈ ਨੇ।
ਹੂੰ
ਤਾਂ
ਕਹਿੰਦੀ ਘਰੋਂ ਲੈ ਕੇ, ਕਿਵੇਂ ਘਰੋਂ ਲੈ ਕੇ ਜਾਇਆ ਕਰ?
ਉਹ ਆਂਦੀ ਘਰੋਂ ਲੈ ਕੇ ਜਾਇਆ ਕਰ ਤੇ ਘਰੋਂ ਛੱਡ ਕੇ ਜਾਇਆ ਕਰ, ਐਡੀ ਤਕੜੀ ਮੇਰੇ ਤੇ ਜ਼ਿੰਮੇਵਾਰੀ ਪਾ ਦੀ।
ਦੱਸ ਵੀ ਕੀ ਖਰਾਬੀ ਕਰਦਾ ਤੂੰ, ਘਰੇ ਨਹੀਂ ਜਾਂਦਾ?
ਬਾਹਰ ਕੁਛ ਨਹੀਂ ਬਈ, ਘਰੇ ਨੀ ਜਾਂਦਾ।
ਹੈ ਘਰੇ ਨਹੀਂ ਵੜਦਾ?
ਰਹਿ ਤਾਂ ਕਰਦਾ,
ਕਿਉਂ ਕਾਲੇ ਕੀ ਕਰਦਾ?
ਬਾਕੀ ਕਾਲੇ ਤੂੰ ਵੀ ਹਾਮੀ।
ਰਹਿ ਤਾਂ ਕਰਦਾ, ਰਹਿ ਤਾਂ।
ਇਹ ਵੀ ਬੰਦਾ ਵਹਿਬਤਾਂ ਕਰਦਾ ਤੇ ਫੋਰਮੈਨ ਦੀ ਜ਼ਿੰਮੇਵਾਰੀ ਥੋੜੀ ਵੱਧ ਗਈ ਆ।
ਹਾਂ।
ਕਹਿੰਦੀ ਵੀ ਘਰੇ ਉਹ ਲੈ ਕੇ ਜਾਣਾ ਤੇ ਘਰੇ ਹੀ ਛੱਡ ਕੇ ਜਾਣਾ। ਚੰਗੀ ਗੱਲ ਆ, ਸ਼ਰਾਰਤਾਂ ਕਰਦਾ ਬੰਦਾ, ਚਲੋ ਹਟ ਜਾਊਗਾ ਇਹ ਕਿ ਦਸ ਪੰਦਰਾਂ ਦਿਨ।
ਹਾਂ ਬਈ,
ਬਾਕੀ ਭਰਾਵੋ ਮੇਰਿਓ, ਦੱਸੋ ਤੁਸੀਂ ਵੀ ਇਹਦੇ ਹੱਥੇ ਚੰਗਾ ਕੰਮ ਆ ਕਿ ਗੰਦਾ?
ਸਹੀ ਗੱਲ ਆ, ਭਰਾ ਦਾ ਦੱਸ ਹੀ ਦੇਣਾ ਕਿ ਕੰਮ ਤਾਂ ਮਾੜਾ ਹੀ ਆ ਕੁੱਲ ਮਿਲਾ ਕੇ,
ਮਾੜਾ ਹੀ ਆ, ਜਦੋਂ ਅੱਧੀ ਰਾਤ ਤੱਕ ਜਾਣਾ ਨਹੀਂ ਘਰੇ, ਵਿਚਾਰੇ ਰੋਟੀ ਪਾਣੀ ਬਣਾ ਕੇ ਬੈਠੇ ਰਹਿੰਦੇ ਆ, ਇਹ ਖਾਂਦਾ ਨਹੀਂ ਟਾਈਮ ਨਾਲ, ਜ਼ਿੰਮੇਵਾਰੀ ਵੱਧ ਗਈ ਸਾਡੀ ਭਰਾਵਾ।
ਤਾਂ ਜੀਵਨ ਸਾਥੀ ਨੂੰ ਧੋਖਾ ਦੇਣਾ।
ਇਹ ਬਾਈ ਗਿੱਜ ਗਿਆ ਬੀਜਿਆਂ ਤੇ ਹੁਣ। ਇਹ ਤਾਂ ਹੁਣ ਲਾਡੀ ਨਹੀਂ ਮੁੜਦੇ ਹੁਣ। ਲਾਡੀ ਹੁਣੀ ਕਿਤੇ ਮੁੜਦੇ ਜਾਂ ਜਾ ਵੜਨ ਬਾਹਰ। ਚੱਲ ਫੜ ਕੇ ਤਾਂ ਰੱਖ।
ਫੜ ਜਾ, ਇਹਦੇ ਥੱਲੇ ਲਾ ਕੁਛ।
ਨਹੀਂ, ਇਹ ਐਂ ਕੱਢ ਲਾ ਉਹਨੂੰ ਤਾਂ ਲੋੜ ਹੀ ਨਹੀਂ, ਪਹਿਲਾਂ ਪੁਲੀ ਕੱਢ ਲਓ। ਆ ਸ਼ਾਫਟ ਫੜ ਤੇ ਇਧਰੋਂ ਪੁਲੀ ਤਾਂ ਖੜ।
ਪੁਲੀ ਦੇ ਆ ਨਾਟ ਖੋਲਣੇ ਪੈਣੇ ਆ, ਐਂ ਥੋੜੀ ਨਿਕਲਣੀ ਹੈ।
ਨਹੀਂ ਨਹੀਂ, ਉਹ ਤਾਂ ਐਂ ਨਿਕਲ ਆਉਣੀ ਆ।
ਕਿਹੜੀ ਆਹ
ਹਾਂ,
ਨਾਟ ਕਸੇ ਯਾਰ ਬਾਈ?
ਕਿੱਧਰ ਨਾਟ ਕੱਸੇ ਆ?
ਹਾਂ ਵੇਖਾਂ
ਆਹ ਕਾਹਦੇ ਹੁੰਦੇ ਪੁਲੀ ਲਈ
ਇਹ ਤਾਂ ਉਹ ਐਸ ਪੁਲੀ ਨਾਲ ਕੱਸੇ ਆ ਨਾ,
ਕਿਹੜੀ ਨਾ
ਤੇ ਆਹ ਚੀਜ਼ ਤਾਂ ਐਂ ਹੀ ਨਿਕਲਣੀ।
ਉਹ ਛੋਟੀ ਪੁਲੀ ਨਾਲ, ਐਸ ਪੁਲੀ ਨਾਲ ਕੱਸੇ ਹੋਏ ਆ।
ਆਹੋ
ਤੇ ਬਸ ਉਹ ਕਲੱਚ ਵਿੱਚ ਆ ਉਹਦੇ,
ਇਹ ਥੱਲੇ ਲਾ ਯਾਰ ਪਹਿਲਾਂ ਤਾਂ ਕੁਝ, ਫੇਰ ਵੇਣੇ
ਜੋ ਇੱਥੇ ਸੱਟ ਮਾਰੀ ਨਿਕਲ ਜਾਣੇ।
ਹਾਂ,
ਨਿਕਲ ਜਾਣਾ ਇਹਦੇ ਥੱਲੇ ਸੱਟ ਲੱਗ ਲੱਗੂਗੀ ਇਹ ਫੇਰ ਹੀ।
ਹਾਂ, ਆਵੇ ਆ ਮੈਨੂੰ। ਤੂੰ ਇੱਥੋਂ ਫੜ, ਇੱਥੋਂ
ਉਹ ਅੱਡ ਆ ਨਾ, ਕਲੱਚ ਦਾ ਕਪਲੀਨ ਦੇ ਉੱਤੇ ਫਿੱਟ ਆ, ਪੁਲੀ ਅੱਡ, ਪੁਲੀ ਵਿੱਚ ਫਸੀ ਹੋਈ ਆ ਉਹਦੇ।
ਜਾਂ ਇੱਥੋਂ ਫੜ ਬੱਬੇ, ਇੱਥੋਂ ਚੱਕ ਮਾੜੀ ਜੋ ਨੇੜੇ ਆ ਗਈ।
ਏ
ਟੁੱਟ ਨਾ ਜਾਵੇ, ਧਿਆਨ ਨਾਲ। ਹੁੰਦਾ ਕੱਚ ਜਿਹਾ ਹੀ, ਵੇਖ ਲਾ ਮਰਜ਼ੀ ਹਿਲਾ ਕੇ।
ਆਵੇ ਅੱਗੇ ਉਹਨਾਂ ਨੇ ਪੂਰੀ ਆ।
ਹੂੰ ਪੁਲੀਆਂ ਤਾਂ ਇਹ ਪਈਆਂ ਦੋ ਨਵੀਆਂ ਆਪਣੇ ਕੋਲੇ।
ਦਿੰਦੀ ਸਾਹ ਜਾਂ ਚੱਲ
ਹੂੰ
ਦਿੰਦੀ ਸਾਹ।
ਤੇਲ ਪਾ ਪਹਿਲਾਂ ਤਾਂ ਇੱਧਰ ਵੀ ਤੇ ਉੱਧਰ ਵੀ, ਰੇਗਮਾਲ ਲਾਲਾ ਜਗਾ ਜਾਂ ਪਟ ਲਾ।
ਤੇ ਫੀਡਰ ਚੈਨ ਦੀ ਇੱਕ ਲਾਟਰੀ ਨਿਕਲ ਆਈ ਹੈ ਜੀ। ਕਹਿੰਦੇ ਫੀਡਰ ਚੈਨ ਪਾਉਣੀ ਪਊਗੀ। ਵੱਡੀ ਲਾਟਰੀ ਤਾਂ ਮੈਨੂੰ ਲੱਗਦਾ ਸੀਜ਼ਨ ਦੀ ਇਹੀ ਕੱਢੀ ਐ ਕੀ ਇਹਨਾਂ ਨੇ।
ਹਾਂ, ਇਹੀ ਆ।
ਤੇ ਬਾਕੀ ਤਾਂ ਸੁੱਖ ਸ਼ਾਂਤ ਹੀ ਆ।
ਬਾਕੀ ਤਾਂ ਠੀਕ ਠਾਕ ਆ, ਸੁੱਖ ਸ਼ਾਂਤੀ ਆ ਜੀ।
ਫੀਡਰ ਵਾਲਾ ਕੰਮ ਹੀ ਜ਼ਿਆਦਾ ਲਾਟਰੀ ਆ ਨਾ ਐਤਕੀ।
ਹੂੰ ਸਾਰਾ ਜ਼ੋਰ ਹੀ ਇਹਦੇ ਆ, ਮਾਲ ਇਸੇ ਨੇ ਲਿਜਾਣਾ।
ਚਲੋ ਚਲੋ, ਚੱਲਦਾ ਹੀ ਰਹਿੰਦਾ ਇਹਨਾਂ ਕੰਮ ਤਾਂ। ਚਲੋ ਠੀਕ ਆ ਵੀਰ ਜੀ, ਅੱਜ ਦਾ ਬਲੌਗ ਆਪਣਾ ਇੱਥੋਂ ਤੱਕ ਸੀ। ਇਹ ਆਪਣੀ ਰਿਪੇਅਰ ਦਾ ਅੱਜ ਚੌਥਾ ਦਿਨ। ਤੁਹਾਨੂੰ ਸਾਰੇ ਦਿਨ ਦੱਸ ਦੇਣੇ ਵੀ ਕਿੰਨੇ ਦਿਨ ਲੱਗੇ ਆਪਣੇ। ਚਲੋ ਠੀਕ ਆ ਬਾਈ ਜੀ, ਧੰਨਵਾਦ, ਸਤਿ ਸ੍ਰੀ ਅਕਾਲ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ Harjot vloge ਸੁਲਹਾਣੀ ਵਾਲਿਆਂ ਨੂੰ, ਤੇ ਪੇਜ ਆਪਣਾ ਹੈਗਾ ਕੰਪੈਨ ਲਵਰ, ਉਹਨੂੰ ਵੀ ਸ਼ੇਅਰ, ਫੋਲੋ ਤੇ ਲਾਈਕ ਕਰੋ।